ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਪੰਜਾਬ ਵਿੱਚ ਕਰਵਾਏ ਜਾਣ ਵਾਲੇ ਵੱਡੇ ਕਬੱਡੀ ਕੱਪਾਂ ਦੀ ਅਪਡੇਟ। ਇਹ ਪਹਿਲਾ ਕਬੱਡੀ ਕੱਪ ਪਿੰਡ ਜੀਓ ਵਾਲਾ ਵਿਖੇ ਕਰਵਾਇਆ ਜਾ ਰਿਹਾ ਹੈ, ਜੋ ਜ਼ਿਲ੍ਹਾ ਤਰਨਤਾਰਨ ਵਿੱਚ, ਜਿੱਥੇ ਕਬੱਡੀ ਪਹਿਲਾ ਇਨਾਮ ਇੱਕ ਲੱਖ ਰੁਪਇਆ, ਦੂਸਰਾ ਇਨਾਮ ਇਕਾਨਵੇਂ ਹਜ਼ਾਰ ਰੁਪਇਆ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਕੱਪ ਦਾ ਲਾਈਵ ਪੰਜਾਬ ਸੱਤ ਟੀਵੀ ਲਾਈਵ ਦੇ ਆਫੀਸ਼ੀਅਲੀ YouTube channel ਉੱਤੇ ਚੱਲੇਗਾ। ਇਹ ਇੱਕ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ, ਜੋ ਫਰੰਦੀਪੁਰ ਤੇ ਸਰਾਲਾ ਰੂਆਂ ਦੀ ਟੀਮ ਦੇ ਵਿਚਕਾਰ ਹੋਵੇਗਾ। ਸਰਾਲਾ ਰੂਆਂ ਵਿੱਚ ਦੁੱਲਾ ਬੱਗਾ ਪਿੰਡ, ਸ਼ਾਜੀ ਸ਼ਕਰਪੁਰ, ਮਲੂਕ ਅਲੀ, ਫਰਿਆਦ ਅਲੀ ਤੇ ਜੋਤੇ ਮਹਿਮਦਵਾਲ ਵਰਗੇ ਤੇ ਹਰਜੋਤ ਭੰਡਾਲ ਵਰਗੇ ਪਲੇਅਰ ਖੇਡਣਗੇ। ਤੇ ਨਾਲ ਹੀ ਦੋਸਤੋ, ਦੂਜੇ ਪਾਸੇ ਫਰੰਦੀਪੁਰ ਦੀ ਟੀਮ ਵਿੱਚ ਜੱਗੂ ਹਾਕਮ ਵਾਲਾ ਖੇਡਣ ਦੇ ਪੂਰੇ ਚਾਂਸ ਨੇ ਤੇ ਨਾਲ ਹੀ ਫਰੰਦੀਪੁਰ ਦੀ ਸਾਰੀ ਟੀਮ ਖੇਡੇਗੀ। ਜਿਵੇਂ ਤੁਹਾਨੂੰ ਪਤਾ, ਆਕਾਸ਼ ਮਸਤਗੜ੍ਹ ਤੇ ਗੋਪੀ ਫਰੰਦੀਪੁਰੀਆ, ਪ੍ਰੀਤ ਲੱਧੂ ਵਾਲਾ ਤੇ ਦੀਪਤ ਬੁਰਜੀ ਵਰਗੇ ਪਲੇਅਰ ਇਹਨਾਂ ਦੀ ਟੀਮ ਵਿੱਚ ਖੇਡਣਗੇ। ਤੇ ਨਾਲ ਹੀ ਦੋਸਤੋ, ਇਹ ਪਹਿਲਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੈ ਜੋ ਪਿੰਡ ਮੰਡਿਆਲ, ਜ਼ਿਲ੍ਹਾ ਨਕੋਦਰ ਵਿਖੇ ਕਰਵਾਇਆ ਜਾ ਰਿਹਾ, ਜਿੱਥੇ ਕਬੱਡੀ ਆਲ ਓਪਨ ਦੀਆਂ ਪਹਿਲੀਆਂ ਸੋਲਾਂ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ, ਜਿਨ੍ਹਾਂ ਦਾ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਸਰਾ ਇਨਾਮ ਇਕਾਹਠ ਹਜ਼ਾਰ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਕੱਪ ਦਾ ਲਾਈਵ ਕਬੱਡੀ ਜੰਕਸ਼ਨ ਦੇ ਆਫੀਸ਼ੀਅਲੀ YouTube channel ਉੱਤੇ ਲਾਈਵ ਚੱਲੇਗਾ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਕੱਪ ਤੇ ਇਹਨਾਂ ਵੀਰਾਂ ਵੱਲੋਂ ਕਬੱਡੀ ਖਿਡਾਰੀ ਦਾ ਦੀਪਾ ਲੀਲਾ ਦਾ ਐਕਸ ਯੂ ਵੀ ਗੱਡੀ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ, ਚੱਲਦੀ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਆਪਣੇ YouTube channel mister king ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।